ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ fatehtv ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ, ਜਿਸ ਵਿੱਚ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ। ਸਭ ਤੋਂ ਪਹਿਲਾਂ ਵਧਦੇ ਹਾਂ ਪਹਿਲੀ ਗਤੀਵਿਧੀ ਦੇ ਵੱਲ। ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾਂ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਇੱਕ ਪ੍ਰੋਗਰਾਮ ਰੱਖਿਆ ਗਿਆ, ਜਿਸ ਦੇ ਵਿੱਚ ਗੀਤ ਗਾਏ ਗਏ ਤੇ ਇਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਸ ਗੱਲ ਦਾ ਇਤਰਾਜ਼ ਕੀਤਾ ਗਿਆ ਤੇ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਇਸ ਦੇ ਵਿੱਚ ਸਾਰੀ ਮਰਿਆਦਾ ਜਿਹੜੀਆਂ ਨੇ ਉਹਨਾਂ ਦੇ ਉਲੰਘਣਾ ਕੀਤੀ ਗਈ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਆਪਣੇ ਪੇਜ ਤੇ ਪੋਸਟ ਵੀ ਪਾਈ ਗਈ, ਜਿਸ ਵਿੱਚ ਉਹਨਾਂ ਦੇ ਵੱਲੋਂ ਇਸ ਪ੍ਰੋਗਰਾਮ ਦੀ ਤਸਵੀਰ ਦੇ ਉੱਤੇ ਕਾਂਟਾ ਮਾਰਿਆ ਗਿਆ। ਹੁਣ ਇਸ ਤੋਂ ਬਾਅਦ ਗਾਇਕ ਬੀਰ ਸਿੰਘ ਜੀ ਦੇ ਵੱਲੋਂ ਮਾਫੀ ਮੰਗੀ ਗਈ ਹੈ। ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਉਹਨਾਂ ਨੇ ਇਹ ਜਾਣਬੁੱਝ ਕੇ ਨਹੀਂ ਕੀਤਾ। ਉਹਨਾਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਮਾਫੀ ਮੰਗੀ ਗਈ।
ਸਤਿ ਸ਼੍ਰੀ ਅਕਾਲ ਜੀ। ਅਹ ਬੀਤੀ ਰਾਤ ਸ਼੍ਰੀਨਗਰ ਦੇ ਵਿੱਚ ਜਿਹੜਾ ਪ੍ਰੋਗਰਾਮ ਹੋਇਆ, ਉਹਨੂੰ ਲੈ ਕੇ ਜਿਹੜਾ ਵਿਵਾਦ ਛਿੜ ਰਿਹਾ, ਮੈਂ ਉਹਦੇ ਬਾਬਤ ਤੁਹਾਡੇ ਨਾਲ ਗੱਲਬਾਤ ਕਰਨ ਲਈ ਸਾਹਮਣੇ ਆਇਆ। ਤੁਸੀਂ ਮੇਰੇ ਸੰਗੀਤਕ ਸਫ਼ਰ ਤੇ ਅਗਰ ਝਾਤੀ ਮਾਰੋਗੇ ਤਾਂ ਤੁਹਾਨੂੰ ਕੋਈ ਇੱਕ ਗੀਤ ਵੀ ਐਸਾ ਨਹੀਂ ਮਿਲੂਗਾ ਜਿਹੜਾ ਤੁਸੀਂ ਆਪਣੇ ਪਰਿਵਾਰ 'ਚ ਬੈਠ ਕੇ ਸੁਣ ਨਹੀਂ ਸਕਦੇ। ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਮੈਂ ਕੁਝ ਚੰਗਾ ਹੀ ਕਰਾਂ, ਔਰ ਜਿਹੜੀ ਕੱਲ੍ਹ ਦੇ ਪ੍ਰੋਗਰਾਮ 'ਚ ਗਲਤੀ ਹੋਈ ਹੈ, ਉਹ ਗਲਤੀ ਅਹ ਬਹੁਤ ਵੱਡੀ ਅਣਗਹਿਲੀ ਤੇ ਅਣਜਾਣੇ ਦੇ ਵਿੱਚ ਹੋਈ ਹੋਈ ਗਲਤੀ ਹੈ, ਕਿਉਂਕਿ ਮੈਂ ਆਸਟ੍ਰੇਲੀਆ ਤੋਂ ਸਿੱਧਾ ਸ਼੍ਰੀਨਗਰ ਲੈਂਡ ਕੀਤਾ ਸੀ ਔਰ ਇੱਥੇ ਆ ਕੇ ਸਾਡੇ ਜਿਹੜੇ ਫੋਨ ਨੈਟਵਰਕ ਸੀਗੇ ਉਹ ਕੰਮ ਕਰਨੇ ਬੰਦ ਕਰ ਗਏ ਸੀਗੇ। ਔਰ ਮੇਰੀ ਮੈਨੇਜਮੈਂਟ ਦੀ ਗਲਤੀ ਹੈ ਕਿ ਪ੍ਰੋਗਰਾਮ ਦਾ ਸਾਰਾ ਵੇਰਵਾ ਜਿਹੜਾ ਹੈ ਉਹ ਮੇਰੇ ਤੱਕ ਨਹੀਂ ਅ, ਸਾਂਝਾ ਕੀਤਾ ਗਿਆ। ਮੈਂ ਪਹਿਲਾਂ ਵੀ ਸਾਹਿਤ ਅਕੈਡਮੀ ਨਾਲ ਕੁਝ ਕਮਰਸ਼ੀਅਲ ਪ੍ਰੋਗਰਾਮਸ ਕੀਤੇ ਨੇ ਔਰ ਉਹਨਾਂ ਦੀ ਤਰਜ਼ ਦੇ ਉੱਤੇ ਹੀ ਇਹ ਪ੍ਰੋਗਰਾਮ ਦੀ ਸ਼ੁਰੂਆਤ ਵੀ ਕੀਤੀ। ਔਰ ਸ਼ੁਰੂਆਤ ਤੋਂ ਪਹਿਲਾਂ ਹੀ ਮੈਨੂੰ ਕੁਝ ਕਸ਼ਮੀਰੀ ਸੱਜਣ ਔਰ ਸਿੱਖ ਵੀਰ ਸੀਗੇ ਜਿਨ੍ਹਾਂ ਨੇ ਮੈਨੂੰ ਰਿਕੁਐਸਟ ਕੀਤੀ ਸੀ ਕਿ ਅਸੀਂ ਬਹੁਤ ਟੈਨਸ਼ਨ ਤੇ ਫਿਕਰ ਦੇ ਮਾਹੌਲ 'ਚ ਜੀਂਦੇ, ਅਸੀਂ ਵੀ ਆਪਣੇ ਮਨ ਦੀ ਖੁਸ਼ੀ ਪ੍ਰਗਟ ਕਰਨਾ ਚਾਹੁੰਦੇ ਹਾਂ, ਤਾਂ ਸਾਨੂੰ ਕੁਝ ਇੱਦਾਂ ਦੇ ਗਾਣੇ ਵੀ ਸੁਣਾਇਓ ਜ਼ਰੂਰ। ਔਰ ਜਦੋਂ ਤੱਕ ਅ, ਮੈਂ ਸਟੇਜ ਤੇ ਗਿਆ, ਕਿਉਂਕਿ ਸਟੇਜ ਤੇ ਜਾਣ ਲੱਗਿਆਂ ਆਰਟਿਸਟ ਦਾ ਧਿਆਨ ਆਡੀਅੰਸ ਵੱਲ ਨੂੰ ਹੁੰਦਾ ਹੈ, ਪਿੱਛੇ ਲੱਗੇ ਬੈਨਰ ਵੱਲ ਨਹੀਂ ਕਈ ਵਾਰੀ ਝਾਤੀ ਮਾਰੀ ਜਾਂਦੀ। ਮੇਰੀ ਅਣਗਹਿਲੀ ਸੀਗੀ ਔਰ ਉਹਦੇ ਲਈ ਮੈਂ ਖਿਮਾ ਦਾ ਜਾਚਕ ਵੀ ਹਾਂ। ਪ੍ਰੋਗਰਾਮ ਦੇ ਬਾਰੇ ਜਦੋਂ ਅਸੀਂ ਕਰਦੇ ਕਰਦੇ ਸਾਨੂੰ ਇਸ ਗੱਲ ਦੀ ਰੀਅਲਾਈਜੇਸ਼ਨ ਹੋਈ ਕਿ ਅ, ਗਲਤ ਹੋ ਗਿਆ, ਤਾਂ ਅਸੀਂ ਵਾਈਂਡ ਅਪ ਕਰਕੇ ਸਾਰਿਆਂ ਦੇ ਸਿਰ ਢਕਾ ਕੇ ਜੋੜੇ ਲਵਾ ਕੇ ਸ਼ਲੋਕ ਮਹੱਲਾ ਨੌਵਾਂ ਵੀ ਪੜ੍ਹਿਆ ਔਰ ਬੜੀ ਮਰਿਆਦਾ ਦੇ ਨਾਲ ਪੜ੍ਹ ਕੇ ਗੁਰੂ ਸਾਹਿਬ ਨੂੰ ਯਾਦ ਕੀਤਾ ਹੈ ਅਸੀਂ ਸਾਰਿਆਂ ਨੇ ਉੱਥੇ। ਔਰ ਅ, ਬਹੁਤ ਸੁਹਿਰਦ ਤੇ ਸਿਆਣੇ ਸੱਜਣ ਵੀ ਉਸ ਮਹਿਫਿਲ ਦੇ ਵਿੱਚ ਬੈਠੇ ਹੋਏ ਸੀਗੇ ਜੀ। ਮੈਂ ਆਪਣਾ ਲਿਖਤੀ ਸਪਸ਼ਟੀਕਰਨ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੂੰ ਵੀ ਭੇਜਿਆ ਹੈ ਔਰ ਮੈਂ ਕਬੂਲ ਕਰਦਾ ਕਿ ਹਾਂ, ਮੇਰੀ ਅਣਗਹਿਲੀ ਕਰਕੇ ਇਹ ਜਿਹੜੀ ਗਲਤੀ ਹੋਈ ਹੈ, ਇਹਦੀ ਜੋ ਵੀ ਬਣਦੀ ਸੇਵਾ ਹੈ ਮੈਨੂੰ ਸਿਰ ਮੱਥੇ ਮਨਜ਼ੂਰ ਹੈ। ਮੈਂ ਤੁਹਾਡਾ ਹੀ ਬੱਚਾ ਹਾਂ ਜੀ, ਤੁਹਾਡੇ ਹੀ ਪਰਿਵਾਰਾਂ ਦਾ ਬੱਚਾ ਹਾਂ, ਸਿੱਖ ਬੱਚਾ ਹਾਂ, ਔਰ ਮੈਂ ਕਦੀ ਵੀ ਪੰਥ ਦੇ ਵਿਰੋਧ ਦੇ ਵਿੱਚ ਜਾਂ ਕੋਈ ਵੀ ਇਦਾਂ ਦੀ ਗੱਲ ਜਿਹੜੀ ਪੰਥ ਦੇ ਹਿੱਤ 'ਚ ਨਾ ਹੋਵੇ, ਮੈਂ ਕਦੀ ਇਦਾਂ ਦੀ ਗੱਲ ਨਾ ਕੀਤੀ ਹੈ, ਨਾ ਅੱਗੇ ਕਦੀ ਕਰ ਸਕਦਾ। ਔਰ ਮੈਂ ਅੱਜ ਸ਼ਾਮ ਨੂੰ ਅਕਾਲ ਤਖਤ ਸਾਹਿਬ, ਅਜੇ ਤੱਕ ਹਾਲਾਂਕਿ ਮੈਨੂੰ ਕੋਈ ਚਿੱਠੀ ਜਾਂ ਕੋਈ ਸੰਦੇਸ਼ ਉੱਥੋਂ ਨਹੀਂ ਆਇਆ, ਮੈਂ ਆਪਣਾ ਫਰਜ਼ ਸਮਝਦੇ ਹੋਏ ਅੱਜ ਸ਼ਾਮ ਨੂੰ ਪੇਸ਼ ਹੋਵਾਂਗਾ ਜੀ। ਔਰ ਤੁਸੀਂ ਸਾਰੇ ਵੱਡੇ ਹੋ, ਮਾਫੀ ਦੇਣ ਯੋਗ ਹੋ, ਤੁਸੀਂ ਮਾਫ ਕਰ ਦਿਓ ਮੈਨੂੰ, ਔਰ ਅੱਗੇ ਤੋਂ ਇਨ ਫਿਊਚਰ ਇਹੋ ਜਿਹੀ ਗਲਤੀ ਨਹੀਂ ਹੋਊਗੀ। ਧੰਨਵਾਦ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ, ਜਿਸ ਦੇ ਵਿੱਚ ਸਰਦਾਰ ਅੰਗਰੇਜ਼ ਸਿੰਘ ਰਾਣੀ ਅਤੇ ਉਹਨਾਂ ਦੇ ਨਾਲ ਸਰਦਾਰ ਬਲਵਿੰਦਰ ਸਿੰਘ ਖਾਲਸਾ ਜੀ ਮੌਜੂਦ ਸਨ ਤੇ ਉਹਨਾਂ ਦੋਨਾਂ ਦੇ ਵੱਲੋਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਝਗੜੇ ਨੂੰ ਲੈ ਕੇ ਗੱਲਬਾਤ ਕੀਤੀ ਗਈ। ਆਓ ਸੁਣਦੇ ਹਾਂ ਉਹਨਾਂ ਦੇ ਵੱਲੋਂ ਕਿਹੜੀ ਜਾਣਕਾਰੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸਾਂਝੀ ਕੀਤੀ ਗਈ।
ਮੈਂ ਅੰਗਰੇਜ਼ ਸਿੰਘ ਰਾਣੀਆ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਸੈਕਟਰੀ, ਔਰ ਮੇਰੇ ਨਾਲ ਸਰਦਾਰ ਬਲਵਿੰਦਰ ਸਿੰਘ ਖਾਲਸਾ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਿਸਾਰ ਸੀਟ ਤੋਂ ਮੈਂਬਰ ਚੁਣੇ ਗਏ ਨੇ ਔਰ ਵਿਜੀਲੈਂਸ ਵਿਭਾਗ ਦੀ ਇਹਨਾਂ ਕੋਲ ਚੇਅਰਮੈਨੀ ਸੀ ਕੱਲ੍ਹ ਤੱਕ। ਹਾਂਜੀ, ਜਿਹੜੀ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਪਿਛਲੇ ਕਾਫੀ ਦਿਨਾਂ ਤੋਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਇੱਕ ਬੜਾ ਵੱਡਾ ਵਿਵਾਦ ਛਿੜਿਆ ਹੋਇਆ। ਸਾਰੇ ਪ੍ਰੈਸ ਨੂੰ ਵੀ ਪਤਾ ਹੈ, ਸਾਰੀ ਆਮ ਸੰਗਤ ਨੂੰ ਵੀ ਪਤਾ ਹੈ, ਸਾਡੇ ਮੈਂਬਰ ਸਾਹਿਬਾਨਾਂ ਦੇ ਵਿੱਚ ਵੀ ਬੜਾ ਇਸ ਚੀਜ਼ ਦਾ ਰੋਸ਼ ਹੈ ਵੀ ਬੜੇ ਚਿਰ ਦਾ ਇਹ ਮਹੀਨਾ ਡੇਢ ਹਾਲੇ ਕਮੇਟੀ ਬਣੀ ਨੂੰ ਹੋਇਆ ਤੇ ਐਡਾ ਵੱਡਾ ਵਿਵਾਦ ਸ਼ੁਰੂ ਹੋ ਗਿਆ। ਉਸ ਵਿਵਾਦ ਤੇ ਲੋਕ ਗੱਲਾਂ ਉਠਾ ਰਹੇ ਨੇ, ਕੁਝ ਪ੍ਰਧਾਨ ਸਾਹਿਬ ਵੱਲੋਂ ਬਿਆਨ ਆਏ, ਕੁਝ ਜਥੇਦਾਰ ਦਾਦੂਵਾਲ ਸਾਹਿਬ ਵੱਲੋਂ ਬਿਆਨ ਆਏ ਔਰ ਉਹਨਾਂ ਦੇ ਵਿੱਚ ਕਈ ਗੱਲਾਂ ਦੇ ਵਿੱਚ ਮੇਰਾ ਜ਼ਿਕਰ ਵੀ ਆਇਆ ਤੇ ਉਸ ਵਾਸਤੇ ਮੈਂ ਪ੍ਰੈਸ ਕਾਨਫਰੰਸ ਕਰਨ ਵਾਸਤੇ ਅੱਜ ਆਇਆ।
ਅੰਗਰੇਜ਼ ਸਿੰਘ ਜੀ, ਇਹ ਮੇਨ ਮੁੱਦਾ ਜਿਹੜਾ ਉੱਠ ਰਿਹਾ ਆ, ਸਹਾਇਤਾ ਫੰਡਾਂ ਨੂੰ ਲੈ ਕੇ ਚੱਲ ਰਿਹਾ। ਇਹ ਸਹਾਇਤਾ ਫੰਡ ਹੈ ਕੀ ਚੀਜ਼ ਦਾ, ਕਿਸ ਕਾਰਨ ਤੋਂ ਹੋ ਰਿਹਾ?
ਸਭ ਤੋਂ ਮੈਂ ਤੁਹਾਨੂੰ ਸ਼ੁਰੂਆਤ 'ਚ ਇੱਕ ਗੱਲ ਦੱਸ ਦਿੰਦਾ, ਸਹਾਇਤਾ ਫੰਡ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਇੱਕ ਸਹਾਇਤਾ ਫੰਡ ਰੱਖਿਆ ਜਾਂਦਾ ਬਜਟ ਦੇ ਵਿੱਚ, ਉਹ ਜ਼ਰੂਰਤਮੰਦ ਸਿੱਖ ਦੀ ਮਦਦ ਵਾਸਤੇ ਜਾਂ ਜ਼ਰੂਰਤਮੰਦ ਕੋਈ ਵੀ ਹੋਵੇ ਉਹਦੀ ਮਦਦ ਵਾਸਤੇ, ਤਾਂ ਕਿ ਉਹ ਸਮੇਂ ਅਨੁਸਾਰ ਵਰਤਿਆ ਜਾ ਸਕੇ। ਉਹ ਹੈ ਸਹਾਇਤਾ ਫੰਡ, ਜਿਹੜਾ ਪਿਛਲਾ ਅਸੀਂ ਦੋ ਹਜ਼ਾਰ ਪੱਚੀ ਚੌਵੀ ਦੇ ਵਿੱਚ ਇੱਕੀ ਲੱਖ ਰੁਪਏ ਰੱਖਿਆ ਗਿਆ ਸੀ ਲਗਭਗ, ਔਰ ਜਿਹੜਾ ਤਕਰੀਬਨ ਪੌਣੇ ਚਾਰ ਕਰੋੜ ਰੁਪਏ ਦੇ ਤੱਕ ਉਹ ਮਤਲਬ ਪਹੁੰਚ ਗਿਆ, ਜਿਹਨੂੰ ਲੈ ਕੇ ਵਿਵਾਦ ਖੜਾ ਹੋਇਆ। ਔਰ ਜਿਹੜਾ ਸਾਡਾ ਝਗੜਿਆਂ ਦੀ ਸ਼ੁਰੂਆਤ ਹੈ ਜਿਹੜੀ ਸਭ ਤੋਂ ਪਹਿਲਾਂ, ਉਹ ਹੁੰਦੀ ਹੈ ਜੀ ਸਾਡੀ ਗਿਆਰਾਂ ਜੁਲਾਈ ਨੂੰ। ਗਿਆਰਾਂ ਜੁਲਾਈ ਨੂੰ ਸਾਡੀ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨਾਲ ਇੱਕ ਮੀਟਿੰਗ ਸੀ, ਜਿਹਦੇ ਵਿੱਚ ਪ੍ਰਧਾਨ ਸਾਹਿਬ ਨੇ ਤੇ ਅਸੀਂ ਐਗਜ਼ੈਕਟਿਵ ਬਾਡੀ ਨੇ ਕੁਝ ਫੈਸਲੇ ਲੈਣੇ ਸੀ। ਉਸ ਦਿਨ ਇਸ ਝਗੜੇ ਦਾ ਸ਼ੁਰੂਆਤ ਹੋਈ ਹੈ। ਦਾਦੂਵਾਲ ਸਾਹਿਬ ਉੱਥੇ ਆਏ, ਆਉਣ ਤੋਂ ਬਾਅਦ ਸਾਡਾ ਉੱਥੇ ਝਗੜਾ ਹੋਇਆ ਔਰ ਤੁਹਾਨੂੰ ਮੈਂ ਕਿਸ ਹੱਦ ਤੱਕ ਦੱਸਾਂ ਵੀ ਉੱਥੇ ਰਿਵਾਲਵਰ ਤੱਕ ਲੋਡ ਕੀਤੇ ਗਏ ਇਹਨਾਂ ਦੇ ਬੰਦਿਆਂ ਵੱਲੋਂ।
ਸਾਡੇ ਪਾਸੇ ਮੇਰੇ ਮੇਰੇ ਕਮਰੇ ਦੇ ਵਿੱਚ ਜਾ ਕੇ ਰਿਵਾਲਵਰ ਲੋਡ ਕੀਤਾ ਔਰ ਉੱਥੇ ਇਹ ਵੀ ਬਿਆਨ ਕਹੇ ਜਾ ਕੇ ਉਹਨਾਂ ਦੇ ਬੰਦੇ ਵੱਲੋਂ ਕਹੇ ਗਏ ਵੀ ਹੁਣ ਵੇਖਾਂਗੇ ਕਿਹੜਾ ਬੋਲਦਾ। ਮਤਲਬ ਬਹੁਤ ਜ਼ਿਆਦਾ ਕਈ ਦਿਨਾਂ ਦੀ ਬੜੀ ਜ਼ਿਆਦਾ ਜਦੋਜਹਿਦ, ਬਹੁਤ ਜ਼ਿਆਦਾ ਵਿਵਾਦ ਚੱਲੀ ਜਾਂਦਾ। ਇਹ ਕਿਸੇ ਟਾਈਮ ਪਤਾ ਨਹੀਂ ਕਿੱਧਰ ਨੂੰ ਰੂਪ ਲੈ ਲਵੇ। ਜਿਹੜਾ ਪੁਰਾਣੀਆਂ ਕਮੇਟੀਆਂ ਦੇ ਵਿੱਚ ਪਹਿਲੇ ਮੇਰੇ ਤੋਂ ਪਹਿਲਾਂ ਜੁਆਇੰਟ ਸੈਕਟਰੀ ਸਰਦਾਰ ਮੋਹਨਜੀਤ ਸਿੰਘ ਪਾਣੀਪਤ ਹੋਇਆ ਕਰਦੇ ਸੀ, ਉਹਨਾਂ ਦੇ ਨਾਲ ਵੀ ਇਹਨਾਂ ਨੇ ਐਗਜ਼ੈਕਟਿਵ ਦੀ ਮੀਟਿੰਗ ਦੇ ਵਿੱਚ ਇਹੋ ਜਿਹਾ ਵਿਵਾਦ ਕੀਤਾ, ਮਤਲਬ ਉਹਨਾਂ ਨਾਲ ਹਰ ਝਗੜਾ ਵੀ ਕੀਤਾ, ਗਾਲ ਮੰਦਾ ਵੀ ਹੋਏ।
ਜੀ।
ਸਰਦਾਰ ਦੀਦਾਰ ਸਿੰਘ ਨਲਵੀ, ਜਿਨ੍ਹਾਂ ਨੇ ਇਸ ਸੰਘਰਸ਼ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ, ਕਮੇਟੀ ਦੇ ਗਠਨ ਦੇ ਵਿੱਚ ਬੜੇ ਵੱਡਾ ਝੀਂਡਾ ਸਾਹਿਬ ਦੇ ਨਾਲ ਉਹਨਾਂ ਸੰਘਰਸ਼ੀ ਰਹੇ, ਉਹਨਾਂ ਦੀ ਵੀ ਇਹਨਾਂ ਨੇ ਐਗਜ਼ੈਕਟਿਵ ਦੀ ਮੀਟਿੰਗ ਦੇ ਵਿੱਚ ਬੇਇੱਜ਼ਤੀ ਕੀਤੀ।
ਜੀ। ਸੰਘਰਸ਼ ਦਾ ਹਿੱਸਾ ਰਹੇ।
ਮਹੰਤ ਕਰਮਜੀਤ ਸਿੰਘ ਜਿਹੜੇ ਸਾਡੇ ਪੁਰਾਣੇ ਪ੍ਰਧਾਨ ਰਹੇ, ਉਹਨਾਂ ਦੇ ਨਾਲ ਵੀ ਦੁਰਵਿਵਹਾਰ ਇਹਨਾਂ ਨੇ ਕੀਤਾ, ਪਰ ਉਹਨਾਂ ਦੇ ਭੁਲੇਖੇ ਇਹਨਾਂ ਨੇ ਸਾਨੂੰ ਵੀ ਛੇੜ ਲਿਆ। ਅੱਗੇ ਨੋਮੀਨੇਟ ਕਮੇਟੀਆਂ ਸੀ, ਸਰਕਾਰ ਵੱਲੋਂ ਨੁਮਾਇੰਦੇ ਨੋਮੀਨੇਟ ਕੀਤੇ ਜਾਂਦੇ, ਕੋਈ ਬੋਲਦਾ ਕੋਈ ਨਹੀਂ ਬੋਲਦਾ। ਹੁਣ ਨੁਮਾਇੰਦੇ ਸੰਗਤ ਵੱਲੋਂ ਜਿੱਤ ਕੇ ਆਏ ਆ, ਜਿਹੜਾ ਸਾਨੂੰ ਬੋਲੂਗਾ ਜਾਂ ਸਾਨੂੰ ਦਬਾ ਕੇ ਕੰਮ ਲੈਣਾ ਚਾਹੂਗਾ, ਅਸੀਂ ਦਬਾਅ ਥੋੜ੍ਹੀ ਸਹਿੰਦੇ ਹਾਂ ਕਿਸੇ ਦਾ, ਭਾਵੇਂ ਉਹ ਕੋਈ ਵੀ ਹੋਵੇ। ਅਸੀਂ ਕਿਸੇ ਦੇ ਦਬਾਅ ਦੇ ਅਧੀਨ ਕੰਮ ਨਹੀਂ ਕਰਦੇ। ਅਸੀਂ ਸੰਗਤ ਦੇ ਨੁਮਾਇੰਦੇ ਹਾਂ, ਸੰਗਤ ਨੂੰ ਜਵਾਬਦੇਹ ਹਾਂ ਜਾਂ ਗੁਰੂ ਸਾਹਿਬ ਨੂੰ ਜਵਾਬਦੇਹ ਹਾਂ, ਅਸੀਂ ਕਿਸੇ ਬੰਦੇ ਨੂੰ ਜਵਾਬਦੇਹ ਨਹੀਂ ਹੈਗੇ। ਔਰ ਵੇਖੋ, ਬਜਟ ਅਸੀਂ ਪੇਸ਼ ਕਰ ਬਣਾਉਣਾ ਸੀ, ਜਿਹੜਾ ਸਾਡਾ ਬਜਟ ਪੇਸ਼ ਹੋਣਾ ਸੀ, ਬਜਟ ਵਾਲੇ ਦਿਨ ਇਜਲਾਸ ਬੁਲਾਇਆ ਹੋਇਆ ਸੀ, ਸਾਡੇ ਉਣੰਜਾ ਦੇ ਉਣੰਜਾ ਮੈਂਬਰ ਉੱਥੇ ਹਾਜ਼ਰ ਸੀ। ਜਦੋਂ ਬਜਟ ਦੀ ਚਰਚਾ ਸ਼ੁਰੂ ਕੀਤੀ, ਮੈਂ ਬਜਟ ਪੜ੍ਹਿਆ, ਮੇਰੇ ਪੜ੍ਹਦੇ ਪੜ੍ਹਦੇ ਹੀ ਸਾਡੇ ਕਈ ਮੈਂਬਰ ਸਾਹਿਬਾਨਾਂ ਨੇ ਇਹ ਗੱਲ ਕਹੀ ਵੀ ਜਿਹੜਾ ਇਹ ਬਜਟ ਬਣਾਇਆ ਸਾਨੂੰ ਮਨਜ਼ੂਰ ਨਹੀਂ, ਜਿਹੜਾ ਪਿੱਛੇ ਧਰਮ ਪ੍ਰਚਾਰ ਦੇ ਵਿਸ਼ੇਸ਼ ਸਹਾਇਤਾ ਫੰਡਾਂ ਦੇ ਨਾਂ 'ਤੇ ਪੈਸਾ ਗਿਆ, ਪਹਿਲਾਂ ਉਹਦਾ ਸਾਨੂੰ ਕਨਫਰਮ ਹੋਣਾ ਚਾਹੀਦਾ, ਕਿਤੇ ਪਿਛਲੇ ਦੇ ਹਿਸਾਬ ਸਾਰੇ ਹਿਸਾਬ ਕਲੀਅਰ ਨਹੀਂ ਹੋਣੇ ਚਾਹੀਦੇ, ਬਜਟ ਓਨਾ ਚਿਰ ਨਾ ਬਣਾਇਆ ਜਾਵੇ।
ਜੀ।
ਉਹਦੇ ਵਿੱਚ ਜ਼ਿਆਦਾਤਰ ਮੈਂਬਰ ਸਾਹਿਬਾਨਾਂ ਦੀ ਇੱਕੋ ਹੀ ਮੰਗ ਸੀ ਵੀ ਬਜਟ ਹਲੇ ਨਾ ਬਣਾਇਆ ਜਾਵੇ, ਇਹਦੇ ਵਿੱਚ ਸਾਨੂੰ ਵੀ ਸ਼ਾਮਲ ਕੀਤਾ ਜਾਵੇ, ਸਾਡੀ ਵੀ ਸਲਾਹ ਲਈ ਜਾਵੇ। ਉਹਦੇ ਵਿੱਚ ਅਸੀਂ ਫਿਰ ਸਾਰੇ ਮੈਂਬਰ ਸਾਹਿਬਾਨਾਂ ਨਾਲ ਵਿਚਾਰ ਹੋਈ ਉੱਥੇ ਉੱਥੇ ਸਾ ਪ੍ਰਧਾਨ ਸਾਹਿਬ ਨੇ ਵੀ ਉਸ ਗੱਲ ਨੂੰ ਮੰਨਿਆ ਔਰ ਦਾਦੂਵਾਲ ਸਾਹਿਬ ਨੇ ਵੀ ਉੱਥੇ ਉਸ ਗੱਲ ਨੂੰ ਐਗਰੀ ਕੀਤਾ ਵੀ ਆਪਾਂ ਇੱਕ ਸਾਂਝੀ ਕਮੇਟੀ ਬਣਾਈਏ ਸੱਤ ਮੈਂਬਰੀ, ਜਿਹੜੀ ਬਜਟ ਵੀ ਬਣਾਵੇ। ਔਰ ਜਦੋਂ ਇਲੈਕਸ਼ਨ ਸ਼ੁਰੂ ਹੋਇਆ ਦੋ ਹਜ਼ਾਰ ਪੱਚੀ ਦੇ ਵਿੱਚ, ਜਿਹੜਾ ਆਪਣਾ ਹੁਣ ਇਲੈਕਸ਼ਨ ਹੋਇਆ ਚੌਵੀ ਪੱਚੀ 'ਚ, ਇਹਦੇ ਵਿੱਚ ਆਪਣੇ ਹਰ ਮੈਂਬਰ ਨੂੰ ਸੰਗਤ ਦਾ ਪਿੰਡਾਂ ਦੇ ਵਿੱਚੋਂ ਇੱਕੋ ਹੀ ਸੁਨੇਹਾ ਸੀ ਵੀ ਜਦੋਂ ਵੀ ਕਮੇਟੀ ਬਣ ਕੇ ਜਾਵੇ, ਸਭ ਤੋਂ ਪਹਿਲਾਂ ਪਿਛਲੇ ਜਿੰਨੇ ਵੀ ਲੈਣ ਦੇਣ ਹੋਏ ਆ, ਜਿੰਨਾ ਪਿੱਛੋਂ ਕਿੱਥੋਂ ਫੰਡ ਆਇਆ, ਕਿੱਥੇ ਗਿਆ, ਕਿੱਥੇ ਵਰਤਿਆ ਗਿਆ, ਸਹੀ ਗਿਆ ਗਲਤ ਗਿਆ, ਉਹਦੀ ਜਾਂਚ ਜ਼ਰੂਰ ਕੀਤੀ ਜਾਵੇ। ਇਹ ਸਾਡੀ ਬੜੀ ਵੱਡੀ ਮੰਗ ਸੀ ਸਿੱਖਾਂ ਦੀ ਔਰ ਉਹਦੇ ਤੇ ਉਦੋਂ ਬਜਟ ਵਾਲੇ ਦਿਨ ਵੀ ਵਿਚਾਰ ਹੋਇਆ। ਉਹਦੇ ਵਿੱਚ ਸਾਰਿਆਂ ਨੇ ਐਗਰੀ ਕੀਤਾ, ਉਸ ਮੰਗ ਦਾ ਸਨਮਾਨ ਕੀਤਾ ਵੀ ਹਾਂ ਠੀਕ ਹੈ, ਨਾਲੇ ਬਜਟ ਬਣਾਇਆ ਜਾਵੇ ਔਰ ਨਾਲੇ ਜਿਹੜਾ ਪਿਛਲੀ ਉਹਦੀ ਜਾਂਚ ਕੀਤੀ ਜਾਵੇ। ਔਰ ਉਹਦੀ ਜਾਂਚ ਵਾਸਤੇ ਅਸੀਂ ਚਾਰ ਗਰੁੱਪਾਂ ਨੇ ਰਲ ਕੇ ਇਸ ਕਮੇਟੀ ਦਾ ਗਠਨ ਕੀਤਾ ਸੀ, ਜਿਹਦੇ ਵਿੱਚ ਝੀਂਡਾ ਸਾਹਿਬ, ਬਲਜੀਤ ਸਿੰਘ ਦਾਦੂਵਾਲ ਔਰ ਇੱਕ ਸਾਡਾ ਚਾਰ ਮੈਂਬਰਾਂ ਦਾ ਗਰੁੱਪ ਜਿਹੜਾ ਮੇਰੇ ਨਾਲ ਔਰ ਇੱਕ ਗੁਰਵੀਰ ਸਿੰਘ ਦੇ ਨਾਲ ਸੀ, ਤਿੰਨ ਮੈਂਬਰਾਂ ਦਾ ਗਰੁੱਪ। ਇਸ ਤਰ੍ਹਾਂ ਰਲ ਕੇ ਅਸੀਂ ਚਾਰਾਂ ਗਰੁੱਪਾਂ ਨੇ ਕਮੇਟੀ ਦਾ ਗਠਨ ਕੀਤਾ ਸੀ ਸਾਡੀਆਂ ਆਪਸੀ ਭਾਈ ਬੈਠ ਕੇ ਸਾਰਾ। ਉਸ ਦਿਨ ਜਿੱਦਣ ਕਮੇਟੀ ਦਾ ਆਪਾਂ ਗਠਨ ਕਰਨਾ, ਬਜਟ ਕਮੇਟੀ ਬਣਾਉਣੀ ਸੀ ਜਾਂ ਜਿਹੜੀ ਜਾਂਚ ਕਮੇਟੀ ਬਣਾਉਣੀ ਸੀ, ਉਹਦੇ ਵਾਸਤੇ ਮੇਰੀ ਜਨਰਲ ਸੈਕਟਰੀ ਹੋਣ ਦੇ ਨਾਤੇ ਮੇਰੀ ਇਹ ਸਾਰਿਆਂ ਨੂੰ ਮੈਂ ਪੁੱਛਿਆ ਵੀ ਦੱਸੋ ਵੀ ਆਪਦਾ ਆਪਦਾ ਨੁਮਾਇੰਦਾ ਦੇ ਦਿਓ। ਗੁਰਵੀਰ ਸਿੰਘ ਨੇ ਗੁਰਤੇਜ ਸਿੰਘ ਦਾ ਨਾਮ ਦੇ ਦਿੱਤਾ ਔਰ ਦਾਦੂਵਾਲ ਸਾਹਿਬ ਨੇ ਗੁਰਮੀਤ ਸਿੰਘ ਮੀਤੇ ਦਾ ਨਾਮ ਦੇ ਦਿੱਤਾ। ਮੇਰੇ ਗਰੁੱਪ ਵੱਲੋਂ ਮੇਰਾ ਨਾਮ ਸੀ ਔਰ ਝੀਂਡਾ ਸਾਹਿਬ ਵੱਲੋਂ ਗੁਰਨਾਮ ਸਿੰਘ ਲਾਡੀ ਤੇ ਕੁਲਦੀਪ ਸਿੰਘ ਮੁਲਤਾਨੀ, ਦੋ ਬੰਦਿਆਂ ਦਾ ਨਾਮ ਆ ਗਿਆ। ਔਰ ਅਕਾਲ ਪੰਥਕ ਮੋਰਚਾ, ਅਸੀਂ ਵੇਖੋ ਕਿਸੇ ਨੂੰ ਵੀ ਇਹ ਇਹ ਨਹੀਂ ਸਮਝਿਆ ਵੀ ਕੋਈ ਕਮੇਟੀ ਤੋਂ ਬਾਹਰ ਆ ਕਿ ਕੋਈ ਅੰਦਰ ਆ। ਅਸੀਂ ਉਣੰਜਾ ਦੇ ਉਣੰਜਾ ਦੇ ਹਾਊਸ ਨੇ ਇਕੱਠੇ ਹੋ ਕੇ ਚੱਲਣ ਦਾ ਫੈਸਲਾ ਉਸ ਦਿਨ ਲਿਆ ਵੀ ਹਰ ਮਹੱਤਵਪੂਰਨ ਫੈਸਲੇ ਦੇ ਵਿੱਚ ਅਕਾਲ ਪੰਥਕ ਮੋਰਚੇ ਨੂੰ ਵੀ ਸ਼ਾਮਲ ਕੀਤਾ ਜਾਊਗਾ। ਉਹਨਾਂ ਨੇ ਸਰਦਾਰ ਦੀਦਾਰ ਸਿੰਘ ਨਲਵੀ ਤੇ ਹਰਮਨਪ੍ਰੀਤ ਸਿੰਘ ਦਾ ਨਾਮ ਦੇ ਦਿੱਤਾ। ਇਸ ਤਰ੍ਹਾਂ ਕਰਕੇ ਸੱਤ ਮੈਂਬਰੀ ਕਮੇਟੀ ਸਾਡੀ ਕੰਪਲੀਟ ਹੋ ਗਈ। ਜਦੋਂ ਇਹ ਕਮੇਟੀ ਕੰਪਲੀਟ ਹੋ ਗਈ, ਉਸ ਤੋਂ ਬਾਅਦ ਪਤਾ ਨਹੀਂ ਅਗਲੇ ਦਿਨ ਕੀ ਵਿਚਾਰਾਂ ਹੋਈਆਂ, ਇਹਨਾਂ ਨੇ ਕੀ ਵਿਚਾਰਾਂ ਕੀਤੀਆਂ ਇੱਕ ਦੂਸਰੇ ਨਾਲ। ਅਗਲੇ ਦਿਨ ਸਰਦਾਰ ਗੁਰਮੀਤ ਸਿੰਘ ਮੀਤਾ ਜੀ, ਸਾਡੇ ਸੀਨੀਅਰ ਵਾਈਸ ਪ੍ਰਧਾਨ, ਉਹ ਮੈਨੂੰ ਅਸਤੀਫਾ ਦੇ ਕੇ ਜਾਂਦੇ ਆ। ਉਹ ਕਹਿੰਦੇ ਆ, ਇਹਦੇ ਵਿੱਚ ਲਿਖਿਆ ਉਹਨਾਂ ਨੇ ਵੀ ਬੇਨਤੀ ਹੈ ਆਪ ਜੀ ਨੂੰ ਕਿ ਮੈਂ ਪੱਤਰ ਨੰਬਰ ਸੱਤ ਸੌ ਇਕਹੱਤਰ ਮਿਤੀ ਇੱਕ ਸੱਤ ਪੱਚੀ ਅਨੁਸਾਰ ਸਾਲਾਨਾ ਬਜਟ ਤਿਆਰ ਕਰਨ ਵਾਲੀ ਸਬ ਕਮੇਟੀ ਦਾ ਮੈਂਬਰ ਨਾਮਜ਼ਦ ਕੀਤਾ ਸੀ, ਪਰ ਮੈਂ ਨਿੱਜੀ ਰੁਝੇਵਿਆਂ ਕਰਕੇ ਇਸ ਕਮੇਟੀ ਦੇ ਵਿੱਚ ਸਹਿਯੋਗ ਨਹੀਂ ਕਰ ਸਕਾਂਗਾ। ਇਸ ਲਈ ਬੇਨਤੀ ਹੈ ਕਿ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਨੂੰ ਇਸ ਕਮੇਟੀ ਵਿੱਚ ਸ਼ਾਮਲ ਕੀਤਾ ਜਾਵੇ ਔਰ ਮੇਰਾ ਅਸਤੀਫਾ ਪ੍ਰਵਾਨ ਕੀਤਾ ਜਾਵੇ।
ਵਿਕਰਮਜੀਤ ਮਜੀਠੀਆ ਨੂੰ ਕੁਝ ਸਮੇਂ ਪਹਿਲਾਂ ਅਰੈਸਟ ਕਰ ਲਿੱਤਾ ਗਿਆ ਸੀ। ਉਹਨਾਂ ਦੇ ਘਰ ਵਿਜੀਲੈਂਸ ਦੀ ਰੇਡ ਪਈ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਅਰੈਸਟ ਕਰ ਲਿੱਤਾ ਗਿਆ ਸੀ ਤੇ ਇਸ ਮਾਮਲੇ ਦੇ ਵਿੱਚ ਆਏ ਦਿਨ ਨਵਾਂ ਮੋੜ ਸਾਹਮਣੇ ਆ ਰਿਹਾ ਹੈ। ਹੁਣ ਵਿਕਰਮ ਮਜੀਠੀਆ ਦੇ ਇਸ ਕੇਸ ਦੀ ਸੁਣਵਾਈ ਹੋਈ ਹੈ ਤੇ ਇਸ ਸੁਣਵਾਈ ਦੇ ਵਿੱਚ ਇੱਕ ਵਾਰ ਫੇਰ ਤੋਂ ਹੋਰ ਸਮੇਂ ਦੀ ਮੰਗ ਕੀਤੀ ਗਈ ਹੈ ਤੇ ਹੁਣ ਅਗਲੀ ਸੁਣਵਾਈ ਦੋ ਅਗਸਤ ਦੀ ਦੱਸੀ ਜਾ ਰਹੀ ਹੈ। ਇੱਕ ਵਾਰ ਫੇਰ ਤੋਂ ਇਸ ਕੇਸ ਦੀ ਸੁਣਵਾਈ ਕੀਤੀ ਜਾਵੇਗੀ। ਹੁਣ ਅਸੀਂ ਜਾਣਦੇ ਹਾਂ ਵਿਕਰਮਜੀਤ ਮਜੀਠੀਆ ਦੇ ਲਾਇਰ ਦਾ ਇਸ ਗੱਲ ਦੇ ਉੱਤੇ ਕੀ ਕਹਿਣਾ ਹੈ ਤੇ ਇਸ ਕੇਸ ਦੀ ਜਿਹੜੀ ਸੁਣਵਾਈ ਹੋਈ ਹੈ ਉਸ ਨੂੰ ਲੈ ਕੇ ਉਹਨਾਂ ਦੇ ਲਾਇਰ ਵੱਲੋਂ ਕਿਹੜੀ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ।
ਦੋ ਹਜ਼ਾਰ ਇੱਕੀ ਤੋਂ ਲਗਾਤਾਰ ਪੋਲੀਟੀਕਲ ਵੈਂਡੇਟਾ ਤਹਿਤ ਬਿਕਰਮ ਮਜੀਠੀਆ ਸਾਹਿਬ ਦੇ ਖਿਲਾਫ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਔਰ ਤੁਸੀਂ ਸਾਰੇ ਜਾਣਦੇ ਹੋ ਕਿ ਚਾਰ ਸਾਲ ਤੋਂ ਡਰੱਗ ਦੇ ਕੇਸ 'ਚ ਡਰੱਗ ਨਹੀਂ ਲੱਭ ਰਿਹਾ ਤੇ ਡਿਸਪਰਪੋਰਸ਼ਨੇਟ ਐਸੈਟਸ ਦਾ ਜਿਹੜਾ ਕੇਸ ਆ ਆਮਦਨ ਤੋਂ ਵੱਧ ਜਾਇਦਾਦ ਦਾ, ਉਹਦੇ 'ਚ ਜਾਇਦਾਦ ਹੈ।
ਤੇ ਸਾਰਾ ਡਰਾਮਾ ਇਸ ਤਰੀਕੇ ਖੇਡਿਆ ਜਾ ਰਿਹਾ ਕਿ ਪਤਾ ਨਹੀਂ ਕਿੱਡਾ ਕੁ ਵੱਡਾ ਕੇਸ ਹੈ। ਅਦਾਲਤਾਂ ਦੇ ਉੱਤੇ ਪਰਦੇ ਪਾ ਕੇ, ਅਦਾਲਤਾਂ 'ਚ ਕਰਫਿਊ ਵਰਗਾ ਮਾਹੌਲ ਬਣਾ ਕੇ ਔਰ ਬਿਕਰਮ ਮਜੀਠੀਆ ਸਾਹਿਬ ਨੂੰ ਇਸ ਤਰੀਕੇ ਪੇਸ਼ ਕਰਦੇ ਨੇ ਲੁਕੋ ਕੇ ਚੋਰਾਂ ਵਾਂਗੂ। ਮੁੱਖ ਮੰਤਰੀ ਨੂੰ ਸਿੱਧਾ ਸਵਾਲ ਹੈ ਕਿ ਜੇ ਤੁਸੀਂ ਐਡੇ ਪੱਕੇ ਪੈਰੀ ਪਰਚਾ ਦਰਜ ਕੀਤਾ ਸੀ, ਫਿਰ ਸਿੱਧਾ ਤੁਸੀਂ ਮੀਡੀਆ ਦੇ ਰੂਬਰੂ ਕਿਉਂ ਨਹੀਂ ਹੋਣ ਦਿੰਦੇ? ਮੀਡੀਆ ਨੂੰ ਤੁਸੀਂ ਕਿਉਂ ਨਹੀਂ ਇਸ ਕੇਸ ਨੂੰ ਕਵਰ ਕਰਨ ਦਿੰਦੇ? ਉਹਦਾ ਜਵਾਬ ਬੜਾ ਸਿੰਪਲ ਹੈ ਕਿ ਸਬੂਤ ਹੀ ਕੋਈ ਨਹੀਂ, ਨਾ ਉਨੱਤੀ ਮੋਬਾਈਲ, ਨਾ ਇੱਕ ਸੌ ਇਕਤਾਲੀ ਕਰੋੜ, ਨਾ ਪੰਜ ਸੌ ਚਾਲੀ ਕਰੋੜ ਦੀ ਕਲੀਅਰ ਵਾਟਰ ਕੈਪੀਟਲ, ਨਾ ਹਜ਼ਾਰ ਏਕੜ। ਫਿਰ ਹੁਣ ਦੱਸਣਾ ਕੀ ਹੈ? ਔਰ ਕੋਰਟ ਦੇ ਅੰਦਰ ਪਹਿਲੀ ਵਾਰੀ ਮੈਨੂੰ ਲੱਗਦਾ ਕਿ ਪੱਤਰਕਾਰ ਵੀਰਾਂ ਨੇ ਵੀ ਦੇਖਿਆ ਕਿ ਤੁਹਾਨੂੰ ਤਾਂ ਅੰਦਰ ਜਾਣ ਹੀ ਨਹੀਂ ਦਿੰਦੇ। ਵਕੀਲ ਸਾਹਿਬਾਨਾਂ ਦੇ ਉੱਤੇ ਵੀ ਇਸ ਤਰੀਕੇ ਦੀਆਂ ਪਾਬੰਦੀਆਂ ਨੇ। ਇਹ ਦਿਖਾਉਂਦਾ ਕਿ ਸਰਕਾਰ ਕਿੰਨੀ ਡੈਸਪਰੇਟ ਹੈ ਤੇ ਸਰਕਾਰ ਮੈਨੂੰ ਲੱਗਦਾ ਕਿੰਨੇ ਪ੍ਰੈਸ਼ਰ ਨੀਚੇ ਕੰਮ ਕਰ ਰਹੀ ਹੈ। ਔਰ ਪ੍ਰੈਸ਼ਰ ਕਿਹਦਾ? ਦਿੱਲੀ ਵਾਲਿਆਂ ਦਾ। ਪ੍ਰੈਸ਼ਰ ਕਿਹਦਾ? ਸੁਪਰ ਸੀਐਮ ਕੇਜਰੀਵਾਲ ਦਾ, ਸਿਸੋਦੀਆ ਸਾਹਿਬ ਦਾ, ਸੰਜੇ ਸਿੰਘ, ਕਿਉਂਕਿ ਸੰਜੇ ਸਿੰਘ ਤਾਂ ਵਿਚਾਰੇ ਬਿਲਕੁਲ ਕੈਦ ਦੀ ਕਗਾਰ ਤੇ ਖੜੇ ਨੇ, ਜਿਹੜਾ ਬਿਕਰਮ ਮਜੀਠੀਆ ਸਾਹਿਬ ਨੇ ਮਾਨਹਾਨੀ ਦਾ ਮੁਕੱਦਮਾ ਪਾਇਆ। ਸੋ ਸੰਜੇ ਸਿੰਘ ਜ਼ਿਆਦਾ ਪ੍ਰੈਸ਼ਰ ਦੇ ਵਿੱਚ ਨੇ। ਔਰ ਜੋ ਪਿਛਲੀ ਉੱਨੀ ਤਰੀਕ ਨੂੰ ਹੋਇਆ ਅਦਾਲਤ ਦੇ ਵਿੱਚ, ਅੱਜ ਉਹ ਵੀ ਤੁਹਾਡੇ ਨਾਲ ਸਾਂਝਾ ਕਰਨਾ ਕਿ ਉੱਨੀ ਤਰੀਕ ਨੂੰ ਅਦਾਲਤ ਦੇ ਵਿੱਚ ਮੈਂ ਮੋਹਾਲੀ ਦੇ ਐਸਐਸਪੀ ਸਾਹਿਬ ਨੂੰ ਪੁੱਛਦਾ ਕਿ ਜਿਹੜੀ ਦੋ ਵਕੀਲ ਸਾਹਿਬਾਨਾਂ ਦੇ ਨਾਲ ਅਦਾਲਤ ਕੋਰਟ ਕੰਪਲੈਕਸ ਦੇ ਅੰਦਰ ਬਦਤਮੀਜ਼ੀ ਕੀਤੀ ਗਈ ਪੁਲਿਸ ਦੇ ਦੁਆਰਾ, ਉਹਦੇ ਲਈ ਕੌਣ ਜ਼ਿੰਮੇਵਾਰ? ਪ੍ਰੈਸ ਕਾਨਫਰੰਸ ਦੇ ਵਿੱਚ ਬੈਠੇ ਨੇ ਰਵਿੰਦਰ ਸੈਂਪਲਾ ਸਾਹਿਬ, ਜਿਹੜੇ ਕਿ ਕੋਰੀਡੋਰ ਦੇ ਵਿੱਚ ਫੋਨ ਸੁਣ ਰਹੇ ਨੇ ਖੜੇ ਹੋ ਕੇ। ਪਿੱਛੋਂ ਇੱਕ ਇੰਸਪੈਕਟਰ ਪ੍ਰਦੀਪ ਬਾਜਵਾ ਇਹਨਾਂ ਨੂੰ ਆ ਕੇ ਧੱਕੇ ਨਾਲ ਫੜ ਕੇ ਇਹਨਾਂ ਦਾ ਫੋਨ ਖੋਹਣ ਦੀ ਕੋਸ਼ਿਸ਼ ਕੀਤੀ, ਮਿਸਹੈਂਡਲ ਕੀਤਾ। ਕਹਿੰਦੇ ਜੀ ਤੁਸੀਂ ਕੋਰਟ ਕੰਪਲੈਕਸ ਦੇ ਵਿੱਚ ਫੋਨ ਦੀ ਵਰਤੋਂ ਨਹੀਂ ਕਰ ਸਕਦੇ। ਮੈਂ ਹੰਸ ਸਾਹਿਬ ਨੂੰ ਪੁੱਛਦਾ ਵੀ ਦੱਸੋ ਜੀ ਕਿੱਥੇ ਲਿਖਿਆ ਕਿ ਕੋਰਟ ਕੰਪਲੈਕਸ ਦੇ ਅੰਦਰ ਤੁਸੀਂ ਵਕੀਲਾਂ ਦੇ ਨਾਲ ਐਸੀ ਬਦਤਮੀਜ਼ੀ ਕਰੋ? ਪਰਮਵੀਰ ਸਨੀ ਸਾਹਿਬ ਵੀ ਉਰੇ ਬੈਠੇ ਨੇ, ਇਹ ਵੀ ਉੱਥੇ ਸ਼ਾਮਲ ਸੀ। ਤੇ ਐਡਵੋਕੇਟ ਸਿਮਰਨ ਟਿਵਾਣਾ ਨੂੰ ਤਾਂ ਹੰਸ ਸਾਹਿਬ ਨੇ ਆਪ ਫੜਿਆ। ਹੰਸ ਸਾਹਿਬ, ਜਿਹੜੀ ਮੁਸਤੈਦੀ ਤੁਸੀਂ ਅੱਜ ਸਰਕਾਰ ਦੀਆਂ ਨਾਕਾਮੀਆਂ ਛੁਪਾਉਣ ਦੇ ਲਈ ਦਿਖਾ ਰਹੇ ਹੋ, ਮੈਂ ਹਰਮਨ ਹੰਸ ਜੀ ਨੂੰ ਪੁੱਛਦਾ, ਜੇ ਐਡੀ ਮੁਸਤੈਦੀ ਤੁਸੀਂ ਪ੍ਰਧਾਨ ਮੰਤਰੀ ਦੇ ਸੁਰੱਖਿਆ ਦੇ ਵਿੱਚ ਦਿਖਾਈ ਹੁੰਦੀ ਤਾਂ ਫਿਰ ਜੋ ਜਸਟਿਸ ਸਿੰਧੂ ਮਲਹੋਤਰਾ ਸੁਪਰੀਮ ਕੋਰਟ ਜੱਜ ਸਾਹਿਬਾਨ ਨੇ ਤੁਹਾਡੇ ਖਿਲਾਫ ਮੈਨੂੰ ਲੱਗਦਾ ਕਿ ਲਿਖੇ ਨੇ, ਸਟ੍ਰਿਕਚਰਸ ਲਿਖੇ ਨੇ ਆਪਣੀ ਜੱਜਮੈਂਟ ਦੇ ਵਿੱਚ ਕਿ ਕਿੱਦਾਂ ਤੁਸੀਂ ਪ੍ਰਧਾਨ ਮੰਤਰੀ ਦੀ ਸੁਰੱਖਿਆ ਦਾਅ ਤੇ ਲਾਈ, ਫਿਰ ਤਾਂ ਲੋੜ ਹੀ ਨਹੀਂ ਪੈਣੀ ਸੀ, ਕਿਉਂਕਿ ਅੱਜ ਅਦਾਲਤਾਂ ਦੇ ਵਿੱਚ ਤਾਂ ਤੁਸੀਂ ਜ਼ਰੂਰਤ ਤੋਂ ਵੱਧ ਮੁਸਤੈਦੀ ਦਿਖਾ ਰਹੇ ਹੋ।
ਲੁਧਿਆਣੇ ਦੇ D C M young entrepreneur school ਦੇ ਵਿੱਚ ਲਾਂਚ ਸੈਰਾਮਨੀ ਆਰਗੇਨਾਈਜ਼ ਕੀਤੀ ਗਈ। ਇਸ ਸੈਰਾਮਨੀ ਦੇ ਵਿੱਚ ਇਸ ਗੱਲ ਦੀ ਜਾਣਕਾਰੀ ਦਿੱਤੀ ਗਈ ਕਿ ਚੰਡੀਗੜ੍ਹ ਦੀ ਇੱਕ ਕੰਪਨੀ ਸੈਟੇਲਾਈਟ ਆਫਿਸ ਹੁਣ ਜਲਦ ਹੀ ਲੁਧਿਆਣੇ ਦੇ ਵਿੱਚ ਦੇਖਣ ਨੂੰ ਮਿਲੇਗੀ, ਜਿਸ ਦੇ ਨਾਲ ਲੁਧਿਆਣੇ ਦਾ ਫਿਊਚਰ ਹੋਰ ਜ਼ਿਆਦਾ ਬ੍ਰਾਈਟ ਹੋ ਜਾਏਗਾ ਅਤੇ ਇੱਥੇ ਲੋਕਾਂ ਨੂੰ ਵੀ ਇਸ ਕੰਪਨੀ ਦੇ ਨਾਲ ਕਾਫੀ ਮਦਦ ਮਿਲੇਗੀ। ਇੱਥੇ ਇਸ ਫੰਕਸ਼ਨ ਦੇ ਵਿੱਚ ਲੁਧਿਆਣੇ ਦੇ ਡੀਸੀ ਵੀ ਉੱਥੇ ਮੌਜੂਦ ਸਨ ਤੇ ਉਹਨਾਂ ਦੇ ਵੱਲੋਂ ਵੀ ਇਸ ਲਾਂਚ ਪਾਰਟੀ ਨੂੰ ਅਟੈਂਡ ਕੀਤਾ ਗਿਆ।
Thank you so much for having me here, especially to Anirudh Gupta ji, for inviting me here. बहुत ही अच्छा लगा। In in fact, मतलब I am seeing this facility for the first time in any school in Ludhiana, and I am so glad, being a computer science graduate myself, to see that innovation is being now and entering into the student's career from a very young age. College graduation के बाद तो एंटरप्रेन्योरशिप की तरफ बहुत सारे लोग जाते हैं, बट इंडिया में ये कल्चर, स्पेशली लुधियाना में ये कल्चर जो आ रहा है कि bringing entrepreneurship at a very young age, at a very young student, starting from very young class, very early class, अगर उसको एंटरप्रेन्योरशिप की एक स्किल उसके माइंड में होगी तो उसको पता होगा कि the the mind frame will become more practical. Whatever he is learning into his classroom academic, he will try to apply it into the real life कि उसकी प्रैक्टिकल एप्लीकेशन क्या है। So it is a very very useful chapter.
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਅਸੀਂ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਫਿਲਹਾਲ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।